ਹਾਂ, ਇਹ ਗੱਲ ਵੱਖਰੀ ਕਿ ਨਚਾਰਾਂ ਦੇ ਉੱਤੋਂ ਸਾਡੀ ਕੋਈ ਗਿਣਤੀ ਨਹੀਂ ਹੁੰਦੀ, ਅਸੀਂ ਕਿੰਨੇ ਸੁੱਟ ਦਿੰਨੇ। ਆਖੋ ਸਤਿਨਾਮ।
ਸ੍ਰੀ ਵਾਹਿਗੁਰੂ।
ਪਤਾ ਨਹੀਂ ਕਿੰਨੇ। ਹੁਣ ਮੈਂ ਇੱਥੇ ਬੇਨਤੀ ਕਰਾਂ ਛੋਟੀ, ਸਾਡੀ ਸੋਚ ਕਿੱਥੇ ਟਿਕੀ? ਕਿਤੇ ਲੱਗੇ ਹੋਣ ਨਾ ਡੀਜੇ ਪੈਲਸਾਂ ਦੇ ਵਿੱਚ, ਤੇ ਪੈਲਸਾਂ ਦੇ ਵਿੱਚ ਡੀਜੇ ਲੱਗੇ ਹੋਣ ਤੇ ਦਥੀਆਂ ਤੜਾ ਤੜਾ ਕੇ ਤੇ ਉੱਤੋਂ ਦੀ ਸੁੱਟਣਗੇ ਨਚਾਰਾਂ ਦੇ ਕਿ ਬਹੁਤ ਜਿਹੜਾ ਸਾਨੂੰ ਆਨੰਦ ਆ ਰਿਹਾ ਹੈ, ਸਾਡੀਆਂ ਧੀਆਂ ਭੈਣਾਂ ਨਾਲ ਲੱਗੀਆਂ ਹਨ, ਸਾਡੇ ਪਿਤਾ, ਸਾਡੇ ਪੁਰਖੇ ਇਹ ਥੱਲੇ ਬੈਠ ਕੇ ਵੇਖ ਰਹੇ ਹਨ ਸਾਡੀਆਂ ਇਹਨਾਂ ਕੰਮਾਂ ਨੂੰ, ਸਾਡੀਆਂ ਕਰਤੂਤਾਂ ਨੂੰ। ਅਸੀਂ ਆਪਣੀਆਂ ਧੀਆਂ ਭੈਣਾਂ ਦੀਆਂ ਬਾਹਾਂ ਫੜ ਕੇ ਤੇ ਉਹਨਾਂ ਦੇ ਉੱਤੋਂ ਧਨ ਸੁੱਟ ਰਹੇ ਹਾਂ। ਉਹੀ ਗੱਲ ਕਿਤੇ ਦੂਸਰੇ ਪਾਸੇ ਆ ਜਾਵੇ ਨਾ, ਕਿਤੇ ਲੰਗਰ ਦੇ ਵਿੱਚ ਹਿੱਸਾ ਪਾਉਣਾ ਹੋਵੇ ਜਾਂ ਕਿਸੇ ਗਰੀਬ ਨੂੰ ਕੋਈ ਧਨ ਦੇਣਾ ਹੋਵੇ ਕਿ ਕਿਸੇ ਦਾ ਕਾਰਜ ਭਾਈ ਅੜ ਗਿਆ ਹੈ, ਕੁਝ ਧਨ ਚਾਹੀਦਾ ਹੈ, ਜਾਂ ਕਿਤੇ ਗ੍ਰੰਥੀ ਸਿੰਘ ਨੂੰ ਦੇਣਾ ਪੈ ਜਾਵੇ ਕੁਝ, ਉਦੋਂ ਵੇਖਿਓ ਫਿਰ ਇਹਨਾਂ ਦੇ ਚਿਹਰੇ, ਉਦੋਂ ਸੁਣਿਓ ਫਿਰ ਇਹਨਾਂ ਦੀਆਂ ਗੱਲਾਂ, ਕਿੱਥੋਂ ਕਿੱਥੋਂ ਕੂੰਦੇ ਹਨ ਤੇ ਕਿੱਥੋਂ ਕਿੱਥੋਂ ਤੱਕ ਜਾਂਦੇ। ਫਿਰ ਐ ਪੂਰੀ ਹਿਸਟਰੀ ਖੋਲ੍ਹ ਕੇ ਰੱਖ ਦਿੰਦੇ, ਕੀ ਕਰਨਾ ਇੰਨਾ ਧਨ ਇਹਨਾਂ ਨੇ, ਕੀ ਕੁਝ ਕਰਨਾ ਇਹਨਾਂ ਨੇ। ਇਹ ਗਰੀਬ ਹੈ, ਚੰਗਾ ਭਲਾ ਤੇ ਹੈ, ਇਹਦੇ ਹੱਥ ਪੈਰ ਚੰਗੇ ਭਲੇ ਹਨ, ਇਹ ਕੰਮ ਨਹੀਂ ਕੋਈ ਕਰ ਸਕਦਾ? ਤੇ ਜਿਹੜੀ ਤੁਹਾਡੇ ਅੱਗੇ ਟੱਪ ਟੱਪ ਕੇ ਨੱਚ ਰਹੀ, ਉਹ ਨਹੀਂ ਕੁਝ ਕਰ ਸਕਦੀ? ਆਖੋ ਸਤਿਨਾਮ।
ਸ੍ਰੀ ਵਾਹਿਗੁਰੂ।
ਉਹਦੇ ਉੱਤੋਂ ਦੀ ਫਿਰ ਕਿਉਂ ਸੁੱਟ ਰਹੇ ਜੇ? ਜਿਹੜੇ ਤੁਹਾਡੇ ਤੋਂ ਤਾਂਹ ਤਾਂਹ ਜਾ ਕੇ ਛਾਲਾਂ ਮਾਰ ਕੇ ਨੱਚ ਰਹੀ, ਤੁਹਾਨੂੰ ਉਦੋਂ ਅੱਖਾਂ ਕਿੱਥੇ ਗਈਆਂ? ਉਦੋਂ ਨਹੀਂ ਦਿਸਦੀਆਂ ਕਿ ਕੀ ਕੁਝ ਲਾਗੇ ਕਰ ਰਹੀ ਤੇ ਮੈਂ ਇਹਦੇ ਉੱਤੋਂ ਦਥੀਆਂ ਸੁੱਟ ਰਿਹਾ? ਜੇ ਤੁਹਾਡੇ ਅੱਗੇ ਕੋਈ ਆਣ ਕੇ, ਕੋਈ ਗਰੀਬ ਝੋਲੀ ਅੱਡ ਕੇ ਕੁਝ ਮੰਗਦਾ ਹੈ, ਉਦੋਂ ਅਸੀਂ ਉਸ ਨੂੰ ਉਹ ਗੱਲਾਂ ਕਰਦੇ, ਤੂੰ ਚੰਗਾ ਭਲਾ ਕੋਈ ਕਮਾਈ ਨਹੀਂ ਕਰ ਸਕਦਾ? ਕਿੱਥੇ ਖੜ੍ਹੀ ਸਾਡੀ ਸਿੱਖੀ? ਕਿੱਥੇ ਖੜ੍ਹੇ ਹਾਂ ਅਸੀਂ ਤੇ ਕੀ ਗੱਲਾਂ ਕਰਦੇ ਹਾਂ?